ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ 6 ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ 5 ਤਾਂ ਆ ਗਈਆਂ ਬਾਈ ਕੋਲੇ ਟੌਪ ਕੁਆਲਿਟੀ ਦੀਆਂ ਗਾਵਾਂ ਬਾਈ, 3 ਤਾਂ ਆ ਗਈਆਂ ਤਾਜ਼ੀਆਂ ਸੂਈਆਂ ਸਵਾਈਆਂ ਤੇ 2 ਆ ਗਈਆਂ ਗੱਬਣ ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ, ਤੇ ਇੱਕ ਬਾਈ ਕੋਲੇ ਬਾਈ ਲਾਸਟ ਤੇ ਜਿਹੜੀ ਦਿਖਾਵਾਂਗੇ ਗੱਬਣ ਝੋਟੀ ਹੈਗੀ ਥੋੜੇ ਦਿਨਾਂ ਦੀ, ਉਹ ਵੀ ਕਰਮ ਵਾਲੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 81467 15312, 81467 15312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਾਈ, ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਗੁਰਪ੍ਰੀਤ ਆ, ਪਿੰਡ ਤਾਜੋਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਇੱਧਰ ਬਾਈ ਆਪਣਾ ਪਿੰਡ ਤਾਜੋ ਤੇ ਇੱਧਰ ਪੱਖੋ, ਇੱਧਰ ਤਪਾ, ਢਿੱਲਵਾਂ, ਹੋਰ ਪਿੰਡ ਬਸ।
ਠੀਕ ਆ।
ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ ਮੇਰਾ ਹੈਗਾ ਬਾਈ 6280 35272।
ਠੀਕ ਹੈ ਬਾਈ।
ਹਾਂਜੀ।
ਬਾਕੀ ਚੱਲੂਗਾ ਬਾਈ ਸਕਰੀਨ ਤੇ, ਨੋਟ ਕਰ ਲਓ।
ਹਾਂਜੀ, ਉਹ ਉਠਾ।
ਤੇ ਬਾਈ ਗੁਰਪ੍ਰੀਤ, ਰੇਟ ਫਿਰ ਕਿਵੇਂ ਦੇ ਹੋਣਗੇ ਅੱਜ?
ਉਠਾ। ਰੇਟ ਬਾਈ ਆਪਣੇ ਤੈਨੂੰ ਪਹਿਲਾਂ ਹੀ ਪਤਾ ਜਾਇਜ਼ ਹੁੰਦੇ ਨੇ, ਹੁਣ ਵੀ ਜਾਇਜ਼ ਹੀ ਹੋਣਗੇ।
ਲੈਣ ਦੇਣੀ ਹੋਣਗੇ।
ਲੈਣ ਦੇਣ ਹੀ ਹੁੰਦੇ ਨੇ ਬਾਈ, ਪਸ਼ੂ ਸਾਰੇ ਹੀ ਚੰਗੇ ਨੇ ਅੱਜ ਆਪਣੇ ਕੋਲੇ ਹਨਾ। ਤੈਨੂੰ ਪਤਾ ਆਪਾਂ ਕਿੰਨੇ ਟਾਈਮ ਬਾਅਦ ਵੀਡੀਓ ਪਾਉਣੇ ਹੁੰਨੇ ਆ, ਚੰਗੇ ਤੋਂ ਚੰਗਾ ਪਸ਼ੂ ਭਾਲ ਕੇ ਲਿਆਉਣੇ ਹੁੰਨੇ ਆ।
ਸਹੀ ਗੱਲ ਆ। ਤੇ ਨਗੀਨੇ ਹੀ ਹੁੰਦੇ ਆ।
ਅੰਕਲ ਉਹਨੂੰ ਉਠਾ। ਹਾਂ।
ਤੇ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰਦੇ, ਕਿਹੜਾ ਸੂਆ ਬਾਈ ਸੂਈ ਆ ਇਹ?
ਇਹ ਰੀਜਨਲ ਦੂਜਾ ਸੂਆ ਸੂਈ ਆ ਬਾਈ।
ਰੀਜਨਲ ਦੂਜਾ ਸੂਆ।
ਕਹਿਣ ਨੂੰ ਪਲੂਣ ਵੈੜ ਕਹਿ ਲਈਏ, ਚਾਰ ਦੰਦ ਹਜੇ ਚੱਕਦੀ ਹੈਗੀ।
ਠੀਕ ਹੈ ਬਾਈ।
ਹਾਂਜੀ ਬਾਈ।
ਚਾਰ ਦੰਦ ਹਜੇ ਚੱਕਦੀ ਹੈ।
ਹਾਂਜੀ ਬਾਈ।
ਕਹਿਣ ਨੂੰ ਬਾਈ ਕਹਿੰਦਾ ਕਹਿ ਦਈਏ ਭਾਵੇਂ ਪਲੂਣ।
ਹਾਂ।
ਦੂਜਾ ਸੂਆ ਗਈ। ਤੇ ਕਿੰਨਾ ਕਿਹਨੇ ਦੁੱਧ ਕੱਢਿਆ ਬਾਈ ਪਿਛਲੇ ਸੂਏ?
ਦੁੱਧ ਪਿਛਲੇ ਸੂਏ ਬਾਈ 25 ਲੀਟਰ ਕੰਡੇ ਤੇ ਧਰਿਆ ਇਹਨੇ।
ਠੀਕ ਆ।
ਹਾਂ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ?
25 ਵੀ ਕਹਿ ਕੇ ਦੇਵਾਂਗੇ ਬਾਈ। ਅੱਗੇ ਅਗਲੇ ਦੀ ਸੇਵਾ ਕੀ 27 28 ਕਿਲੋ ਦੇ ਬੈੜ ਨੇ ਚੱਲਣਾ।
ਠੀਕ ਆ। ਊਂ ਠੰਡੀ ਸੀ ਲਾ?
ਜਿਵੇਂ ਮੂਹਰੇ ਠੰਡ ਆਉਂਦੀ ਆ, ਪੂਰੀ ਠੰਡੀ ਸੀਲ, ਜਿੱਧਰ ਦੀ ਮਰਜ਼ੀ ਬਹਿ ਜਾ।
ਬੱਚਾ ਵਸਾ ਹਨਾ?
ਬੱਚਾ ਵੱਸਾ ਬਾਈ।
ਠੀਕ ਹੈ ਬਾਈ।
ਕੱਲ ਸੂਈ ਆ ਬਾਈ, ਜੇਰ ਦੇ ਅੰਦਰ ਪਈ ਆ।
ਲੇਵਾ ਦੇਖੋ ਬੜਾ ਕਮਾਲ ਫੀਟਿੰਗ ਵਾਲਾ ਲੇਵਾ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੇ, ਮੈਂ ਕਹਿਣਾ ਗੁੰਦੀ ਪਈ ਆ ਨਾ।
ਫਾਰਮ ਚੋਂ ਲਈ ਹੋਈ ਵੱਸੀ ਆ ਬਾਈ, ਮਗਰੋਂ ਲੇਵਾ ਚੈੱਕ ਕਰਵਾ ਦੇ।
ਮੈਂ ਕਹਿਣਾ ਕਿਆ ਬਾਤ ਆ।
ਤੜਕੇ ਦੀ ਚਵਾਈ ਹੋਈ ਹੋਈ ਆ।
ਲੇਵਾ ਦੱਸਦਾ ਨਾ, ਪੰਡ ਲਾਈ ਫਿਰਦੀ ਆ।
ਹਾਂ, ਬੌਲੀ ਕੱਢੀ ਹੋਈ ਆ ਬਾਈ।
ਕਰਮ ਵਾਲੀ ਖੋਲ ਦਿਓ ਬਾਈ, ਤੋਰ ਦਿਓ ਮਾੜੀ ਜੀ, ਲੰਮੀ ਤੋਰ ਦਿਓ।
ਤੋਰ ਦੇ ਵੀਰੇ।
ਬਾਕੀ ਫੇਸ ਵਗੈਰਾ ਬੋਦੀ ਤੇ ਪਿੱਛੇ ਤਾਂ ਮੈਂ ਕਹਿਣਾ ਨਾ ਲੂਈ ਆਇਆ ਲਾਵਾ ਵੀ ਜਿਵੇਂ ਖਰਗੋਸ਼ ਦੇ ਬੱਚੇ ਦੀ ਹੁੰਦੀ ਹੈ ਹਨਾ, ਐ ਬੜਾ ਚੰਗਾ ਕੱਦ ਕਾਠ ਆ ਗਿਆ ਕਰਮ ਵਾਲੀ ਦੇ।
ਪੰਡ ਲਾਈ ਫਿਰਦੀ ਆ ਯਾਰ। ਹਾਂ ਅੰਕਲ ਉਧਰ ਤੋਰ ਦੇ। ਹਾਂ ਹਾਂ ਬਾਈ, ਜਮਾ।
ਤੋਰਾ ਤਾਰਾ ਚੈੱਕ ਕਰ ਸਕਦੇ ਹੋ।
ਦੇਖ ਬਾਈ, ਲੰਮੀ ਤੋਰ ਦੇ ਉਧਰ ਨੂੰ ਲੈ ਜਾ।
ਤੇ ਲੇਵਾ ਦੇਖੋ ਫਿਕਸ ਆਰਡਰ ਟਾਇਟ ਲੇਵਾ ਕਹਿ ਸਕਦੇ ਆ ਬਾਈ।
ਹਾਂ, ਮੋੜ ਲੈ ਬਾਈ।
ਥਣ ਇੱਕ ਨੰਬਰ ਲੱਗਿਆ ਵਾ, ਪੂਰੀ ਵਿੱਥੀ ਦਾ ਥਣ ਲੱਗਿਆ ਵਾਗਾ। ਤੇ ਬਾਈ ਚੋਣ ਚਵਾ ਕਿਵੇਂ ਦਾ?
ਪੂਰਾ ਫੁੱਲ ਓਕੇ ਆ ਬਾਈ।
ਠੀਕ ਆ।
ਤੈਨੂੰ ਕਰਮ ਵਾਲੀ ਯਾਰ ਤਥੇ ਹੀ ਨਹੀਂ ਕਿਸੇ ਪਾਸੋਂ, ਬੈੜ ਆਪ ਹੀ ਦੱਸ ਦੇ।
ਮੈਂ ਕਹਿਣਾ ਯਾਰ ਘੋੜੀ ਵਰਗੀ ਪਈ ਆ, ਫਿੱਟ ਸਰੀਰ, ਨਾ ਢੂਹੀ ਚੱਕਣਾ ਕਿ ਨਹੀਂ।
ਹਾਂ, ਨਾ ਜਮੇ ਹੀ ਨਹੀਂ ਬਾਈ, ਜਿਹੜਾ ਲਿਜਾਊ ਯਾਰ ਯਾਦ ਰੱਖੂਗਾ।
ਬੜਾ ਸੋਹਣਾ ਸਰੀਰ ਆ। ਤੇ ਲੈ ਲੇਵਾ ਦੇਖੋ ਪਹਿਲਾਂ ਤਾਂ, ਅਸਲ ਵਿੱਚ ਕਹਿਣ ਦੀ ਨਹੀਂ, ਪੰਡ ਲੱਗੀ ਪਈ ਆ ਕਰਮ ਵਾਲੀ ਨੂੰ। ਨਾੜਾਂ ਨੂੜਾਂ ਬਹੁਤ ਚੰਗੀਆਂ ਆ ਗਈਆਂ, ਥਣਾਂ ਦਾ ਸਾਈਜ਼ ਵੀ।
ਮੁੱਠੀ ਵਾਲਾ ਥਣ ਆ ਬਾਈ, ਕੋਈ ਐ ਨਹੀਂ ਵੀ ਬੰਦਾ ਚਵਾਈ ਚ ਨਹੀਂ ਆਉਣਾ ਹਨਾ।
ਤੇ ਗੁਰਪ੍ਰੀਤ, ਹੁਣ ਬਾਈ ਅਗਲਾ ਡਰ ਕੇ ਨਾ ਆਵੇ ਵੀ ਕਿਤੇ ਮੁੱਲ ਨਾ ਬਾਹਲਾ ਹੋਵੇ, ਕੀ ਰੇਟ ਰਹੂ ਇਹਦਾ?
ਮੁੱਲ ਬਾਈ ਤੈਨੂੰ ਪਤਾ ਇਹ ਜੇ ਵਹਿੜਾਂ ਦਾ ਅਗਲਾ 1.5-1.5 ਲੱਖ ਰੁਪਇਆ ਮੰਗੀ ਜਾਂਦਾ ਹਨਾ। ਇੱਕ 20 20 30 ਦੀ, ਆਪਾਂ ਦੇਣ ਲੈਣ ਹੀ ਆ। 95,000 ਰੁਪਏ ਦੀ ਵੈੜ ਦੇ ਦੇਂਗੇ।
ਟੋਟਲੀ?
ਟੋਟਲ 95।
ਚੱਕੋ ਬਾਈ, ਲੈਣ ਦੇਣ ਮੁੱਲ ਲੱਗੇ ਹੁੰਦੇ ਆ ਬਾਈ ਤੇ ਲੈਣ ਦੇਣ ਹੀ ਮੁੱਲ ਬਾਈ ਕਹਿੰਦਾ ਅੱਜ ਕਰਨੇ ਆ। 95,000 ਰੁਪਏ ਦੀ ਟੋਟਲੀ ਇਹ ਤੁਹਾਨੂੰ ਨਗੀਨਾ ਬਾਈ ਕਹਿੰਦਾ ਦੇ ਦਿਆਂਗੇ। ਬਾਕੀ
ਛੋੜ ਸੱਪਾ ਹੀ ਹੋਊ ਬਾਈ, ਇਹਦੇ ਵਿੱਚ ਸੌਦੇਬਾਜ਼ੀ ਵਾਲੀ ਕੋਈ ਗੱਲ ਨਹੀਂ ਹਨਾ। ਤੈਨੂੰ ਅੱਗੇ ਪਤਾ ਜਿੱਧਰ ਦੀ ਮਰਜ਼ੀ ਬਹਿ ਜਾ, ਵੀਡੀਓ ਲੰਮੀ ਹੋ ਜੂ, ਨਹੀਂ ਆਪਾਂ ਤੈਨੂੰ ਧਾਰਾਂ ਮਾਰ ਕੇ
ਸਹੀ ਗੱਲ ਆ ਬਾਈ, ਬਾਕੀ ਕੋਈ ਵੀਰ ਆਉਂਦਾ ਆਪਦੀ ਤਸੱਲੀ ਕਰ
ਤਸੱਲੀ ਕਰ ਲੈ ਯਾਰ, ਦੋ ਡੰਗ ਚੋ ਲੇ, ਚਾਰ ਡੰਗ ਚੋ ਲੇ।
ਸਹੀ ਗੱਲ ਆ।
ਫੋਨ ਤੇ ਮੰਗਾਉਣੀ ਆ, ਫੋਨ ਤੇ ਭੇਜ
ਚਾਰ ਡੰਗ ਆਪਦੀ ਚਵਾਈ ਵੀ ਕਰ ਸਕਦੇ ਹੋ, ਦਿੱਕਤ ਨਹੀਂ।
ਹਾਂ ਜੀ।
ਤੇ ਗੁਰਪ੍ਰੀਤ ਬਾਈ, 2 ਨੰਬਰ ਤੇ।
ਇਹ 2 ਨੰਬਰ ਵਾਲੀ ਬਾਈ ਦੂਜਾ ਸੂਆ ਸੂਈ ਆ, ਓਰੀਜਨਲ ਇਹ ਵੀ। ਫੁੱਲ ਕੱਦ ਕਾਠ ਹੈ ਇਹਦਾ ਬੈਠ ਦਾ।
ਵਜਨ ਬਹੁਤ ਆ।
ਹਾਂ, 5 ਤੋਂ ਅੱਜ 7 ਦਿਨਾਂ ਦੀ ਸੂਈ ਹੈ ਬਾਈ।
ਤੇ ਲੇਵਾ ਦਿਖਾ ਪਹਿਲਾਂ।
ਹਾਂ, ਪੂਰਾ ਫਿਟਿੰਗ ਵਾਲਾ।
ਕਹਿੰਦੀ ਆ, ਮੈਨੂੰ ਵੀ ਲੱਗਿਆ ਲੇਵਾ ਹਨਾ।
ਜਮਾਂ ਫਾੜੀ ਵਾਲਾ ਲੇਵਾ ਬਾਈ, ਫਿਟਿੰਗ
ਵਾਲਾ ਲੇਵਾ, ਫੀਟਿੰਗ ਵਾਲਾ ਲੇਵਾ, ਗੁਲਾਬੀ ਗੁਲਾਬੀ ਲੇਵਾ।
ਸਾਰੀਆਂ ਸਾਰੀਆਂ ਵਹਿੜਾਂ ਆਪਣੀਆਂ ਫਿਕਸ ਲੇਵੇ ਦੀਆਂ ਹੋਣਗੀਆਂ।
ਤੇ ਬੱਚਾ ਇਹਦੇ ਮਗਰ?
ਬੱਚਾ ਇਹਦੇ ਮਗਰ ਬਾਈ ਬੱਸਾ ਗਾ।
ਤੇ ਕਿੰਨੇ ਦਿਨ ਹੋ ਗਏ ਇਹਨੂੰ ਅੱਜ ਸੂਈ ਨੂੰ?
ਇਹਨੂੰ ਹੋ ਗਏ ਬਾਈ ਅੱਜ ਤੋਂ 5 ਤੋਂ 6 ਦਿਨ, 5 ਦਿਨ
ਤੋਂ 6 ਦਿਨ। ਖੋਲਿਓ ਬਾਈ, ਤੋਰੋ ਇੱਧਰ ਨੂੰ, ਆਪਾਂ ਦਿਖਾਈਏ ਤੈਨੂੰ ਥੋੜੀ।
20 ਲੀਟਰ ਦੁੱਧ ਇਹਦੇ ਥੱਲੇ ਵੀਰੇ ਤਿਆਰ ਆ।
ਆਪਦੀ ਚਵਾਈ ਕਰ ਸਕਦਾ?
ਚਵਾਈ ਬਾਹਾਂ ਦੋ ਡੰਗ ਕਰੇ, ਚਾਰ ਡੰਗ ਕਰੇ, ਅਗਲਾ ਦੀ ਤਸੱਲੀ ਕਰੇ।
ਬਾਈ ਕਹਿੰਦਾ ਕੋਈ ਦਿੱਕਤ ਨਹੀਂ, ਚਵਾਈ ਵੀ ਦੋ ਡੰਗ ਕਰੋ।
ਕੱਦ ਚੈੱਕ ਕਰਾਈਂ ਬਾਈ ਵੈੜ ਦਾ, ਹਾਈਟ ਹੁਈਟ ਦੇਖ ਵੈੜ ਦੀ।
ਮੈਂ ਕਹਿੰਦਾ ਬਾਹਲੀ ਆ ਹਨਾ।
ਤੋਰਾ ਤਾਰਾ ਦੇ, ਕੋਈ ਵੈੜ ਐ ਨਹੀਂ ਵੀ ਕੋਈ ਕਿਸੇ ਪਾਸਿਓਂ ਹੱਥ ਧਰਾ ਹੋਊ ਹਨਾ।
ਸਹੀ ਗੱਲ ਆ, ਲੈ ਤੋਰਾ ਤਾਰਾ ਚੈੱਕ ਕਰ ਸਕਦੇ ਆ, ਇੱਕ ਨੰਬਰ ਤੋਰਾ। ਬਾਕੀ ਯਾਰ ਲੇਵੇ ਬਾਹਲੇ ਚੰਗੇ ਆ।
ਬਾਹਲੇ, ਹਾਂ, ਮੋੜ ਲੰਕ ਦਾ।
ਸਹੀ ਗੱਲ ਆ। ਤੇ ਮੁੱਲ ਦੱਸ ਫਿਰ ਇਹਦਾ ਅੱਜ ਲੈਣ ਦੇਣ।
ਮੁੱਲ ਇਹਦਾ ਬਾਈ, ਇਹਦਾ ਵੀ ਦੇਣ ਲੈਣ 87,000 ਰੁਪਏ ਹੀ ਆ।
ਲੈਣ ਦੇਣੀ?
ਹਾਂ, ਚੱਕੋ ਘੋੜੀ ਵਰਗੀ ਵਹਿੜ ਆ ਬਾਈ।
ਸਹੀ ਗੱਲ ਆ, 87,000 ਰੁਪਏ ਬਾਈ ਕਹਿੰਦਾ ਇਹਦਾ ਮੁੱਲ ਆ। ਤੇ ਮਾੜਾ ਜਿਹਾ ਬਾਈ ਕਰਾਇਓ ਇੱਧਰ ਨੂੰ, ਆਪਾਂ ਦਿਖਾਈਏ ਥਣ।
ਕੱਲਾ ਕੱਲਾ ਥਣ ਆ ਬਾਈ, ਦੇਖ ਜਿੱਦਾਂ ਮਰਜ਼ੀ, ਕੋਈ ਦਿੱਕਤ ਨਹੀਂ ਯਾਰ।
ਲੱਗਿਆ ਹੋਇਆ ਪੀੜ੍ਹੀ ਦੇ ਪਾਵੇ ਕਿਆ ਬਾਤ ਐਡੀ ਗੱਲ ਵੀ ਨਹੀਂ ਬਾਈ ਕਹਿੰਦਾ ਸਿੱਧਾ ਹੀ ਬਹਿ ਗਿਆ, ਕੋਈ ਚੱਕਰ ਨਹੀਂ।
ਜਿੱਧਰ ਮਰਜ਼ੀ ਬਹਿ ਜਾ ਬਾਈ। ਐਡੀ ਗੱਲ ਨਹੀਂ, ਐਂ ਤਾਂ ਆਪਾਂ ਕੋਈ ਦਿੱਕਤ ਹੀ ਨਹੀਂ ਯਾਰ।
ਸਹੀ ਗੱਲ ਆ। ਬਾਕੀ ਥਣਾਂ ਦਾ ਸਾਈਜ਼ ਨਾ ਇੱਕ ਨੰਬਰ ਥਣ ਮਿਲ ਜੂਗਾ। ਮੁੱਲ ਵੀ ਬਸ ਲੈਣ ਦੇਣ ਹੀ ਹੋਣਗੇ, 87,000 ਰੁਪਏ ਚ ਬਾਈ ਕਹਿੰਦਾ ਛੋੜ ਕਰ ਦਿਆਂਗੇ।
ਛੋੜ ਕਰ ਦਿਆਂਗੇ ਬਾਈ।
ਸਹੀ ਗੱਲ ਆ।
ਮਾਰਨ ਡਾਕਟਰ ਆਪਾਂ ਧਾਰਾਂ ਸਾਰੇ ਵਹਿੜਾਂ ਦੀ ਮਾਰ ਦਿੰਨੇ ਆ। ਕਿਸੇ ਵਹਿੜ ਨੂੰ ਕੋਈ ਦਿੱਕਤ ਨਹੀਂ, ਲੈਣਾ ਪਾਉਣਾ ਪਾ ਲਈਂ, ਨਹੀਂ ਨਾ ਪਾਈਂ।
ਠੀਕ ਹੈ ਬਾਈ।
ਕਹਿੰਦਾ ਵੀਡੀਓ ਲੰਮੀ ਹੋ ਜੂ, ਪਸ਼ੂ ਅੱਜ ਛੇ ਨੇ, ਤਾਂ ਕਰਕੇ ਆਪਾਂ
ਸਹੀ ਗੱਲ ਆ ਬਾਈ, ਥੋੜੀ ਵੀਡੀਓ ਜ਼ਿਆਦਾ ਲੰਮੀ ਹੋ ਜੂਗੀ, ਤਾਂ ਕਰਕੇ ਬਾਈ ਕਹਿੰਦਾ ਆਪਾਂ ਧਾਰਾਂ ਨਹੀਂ।
ਬਾਕੀ ਯਾਰ ਆਪਣਾ ਵੀਡੀਓ ਵਾਲਾ ਕੰਮ ਨਹੀਂ, ਜਿੰਨੀ ਵੀਡੀਓ 'ਚ ਗੱਲ ਕਹਿਤੀ ਓਨੀ ਪੂਰ ਤੇ ਉਤਰਾਂਗੇ ਬਾਈ।
ਠੀਕ ਆ।
ਹਾਂ।
ਤੇ ਅੱਗੇ ਬਾਈ 3 ਨੰਬਰ ਤੇ ਇਹਦੇ ਬਾਰੇ ਦੱਸ ਮੈਨੂੰ।
ਤੀਜੇ ਨੰਬਰ ਲਈ ਇਹ ਬਾਈ ਅੱਜ 10 ਤੋਂ 15 ਦਿਨਾਂ ਦੀ ਸੂਈ ਹੋਈ ਵਹਿੜ ਆ। ਖੀਰੀ ਬੱਸੀ ਨੇ ਨਾ, ਹਜੇ ਦੋ ਦੰਦ ਚੱਕੇ ਨੇ ਬਾਈ।
ਖੀਰੀ ਮੰਨ ਲੈ ਭਾਵੇਂ ਦੋਂਦੀ ਮੰਨ ਲਿਓ।
ਹਾਂ, ਦੋਂਦੀ ਮੰਨ ਲੈ, ਦੋ ਦੰਦ ਨੇ ਚੱਕੇ ਨੇ, ਦੋ ਮੰਨ ਲਿਆ ਅਗਲਾ।
ਠੀਕ ਹੈ ਬਾਈ।
ਹਾਂਜੀ।
ਤੇ ਮੈਂ ਕਹਿਣਾ ਲੇਵਾ ਦੇਖੋ ਯਾਰ,
ਲੇਵਾ ਇਹਦਾ ਜਮਾ ਫਿਕਸ ਅਡਰ ਦੀ ਆ ਬਾਈ। ਅਗਲਾ ਐ ਨਾ ਦੇਖੇ ਵੀ ਜਾਂ ਘੱਟ ਦਿਖਾਉਂਦੀ ਆ ਜਾਂ ਕੋਈ ਹੋਰ ਦਿਖਾਉਂਦੀ ਆ। ਦੁੱਧ 17 ਲੀਟਰ ਚਾਰ ਡੰਗ ਦੁੱਧ ਦਿਨ ਇਹਨੂੰ ਹੈਗਾ ਬਾਈ 12ਵਾਂ 13ਵਾਂ, 15 ਹੀ ਹੋ ਗਏ ਹੋਣਗੇ ਯਾਰ।
ਕਿੰਨੇ ਦਿਨ ਸੂਈ ਨੂੰ? ਠੀਕ ਹੈ ਬਾਈ।
10 ਤੋਂ 15, ਮਗਰ ਬੱਸੀ ਆ ਬਾਈ।
ਬੱਸੀ ਬੜੀ ਪਿਆਰੀ ਆ।
ਹਾਂ, ਸੈਕਸਡ ਸੀਮਨ ਦੀ ਬੱਸੀ ਆ। ਪਸ਼ੂ ਬੱਚੇ ਨਾ ਗਿੱਲੇ ਕਰਕੇ ਲੂਈ ਜੀ ਪਾਟੀ ਖੜੇ ਨੇ।
ਸਹੀ ਗੱਲ ਆ। ਬੱਚਾ ਬਾਈ ਮਗਰ ਬੱਸੀ, ਥਣ ਲੇਵਾ ਇੱਕ ਨੰਬਰ, ਗੁਲਾਬੀ ਨੂੰ ਥਣ ਬਹੁਤ ਚੰਗਾ ਥਣ ਲੱਗਿਆ ਵਾ।
ਬਾਕੀ ਫੇਸ ਦੇਖੋ, ਬਾਕੀ ਬੱਚਾ ਮੰਨ ਕੇ ਆਇਓ ਕਿ ਨਹੀਂ?
ਹਾਂ ਨਾ, ਕੱਦ ਕਾਠ ਚੈੱਕ ਕਰਾ ਬਾਈ। ਹਾਂ, ਜਮਾ ਖੀਰਾ ਬੱਚਾ ਯਾਰ।
ਲੈ ਖੋਲ ਦਿਓ ਬਾਈ ਇਹਨੂੰ ਵੀ, ਤੋਰ ਦਿਓ ਮਾੜਾ ਜਿਹਾ, ਖਵਾ ਦਿਓ ਗੇੜਾ ਇਹਦਾ ਵੀ ਕਰਮ ਵਾਲੀ ਦਾ।
ਹਜੇ ਦੋ ਦੰਦ ਅੰਕ ਤਾਂ ਖੋਲ ਇਹਨੂੰ।
ਬਾਕੀ ਨਾ ਰੇਟ ਬਾਈ ਦੇ ਬਾਈ ਜਾਇਜ਼ ਹੁੰਦੇ, ਅੱਗੇ ਵੀ ਬਾਈ ਖਿੱਚ ਕੇ ਜੀ ਕਰਦਾ ਹੁੰਦਾ। ਮੁੱਲ ਬਾਈ ਕਹਿੰਦਾ ਅੱਜ ਵੀ ਬਸ ਲੈਣ ਦੇਣੇ ਹੋਣਗੇ ਬਾਈ। ਤੇ
ਯਾਰ ਆਪਣੇ ਵਾਲੇ ਮੁੱਲ ਕਿਤੋਂ ਮਿਲਣੇ ਨਹੀਂ ਬਾਈ।
ਕਿੰਨਾ ਦੁੱਧ ਪਾ ਦੂ?
ਇਹ ਬਾਈ, ਇਹ 20 ਤੋਂ ਬਾਹਰ ਹੀ ਚੱਲੂ, 17 ਲੀਟਰ ਤਾਂ ਹੁਣ ਤਿਆਰ ਆ ਯਾਰ।
ਠੀਕ ਹੈ ਬਾਈ।
16 ਲੀਟਰ 17, ਅਗਲਾ ਦੋ ਡੰਗ ਚੋ ਲੇ, ਚਾਰ ਚੋ ਲੇ।
ਬਾਕੀ ਚੈੱਕ ਕਰ ਸਕਦੇ ਬਾਈ, ਤੋਰਾ ਤਾਰਾ ਤੋਰ ਚਾਲ ਦੇਖੋ, ਹਜੇ ਬੱਚਾ ਮੰਨ ਕੇ ਆਇਆ ਅੱਜ।
ਚਾਲ ਦੇਖ ਬਾਈ, ਹਾਂ। ਜਮਾ ਬੱਚਾ ਬਾਈ, ਬੱਚਾ। ਮੋੜ ਲਿਆ ਅੰਕਤ।
ਭਾਵੇਂ ਮੰਨ ਲਿਓ ਖੀਰੀ ਤੇ ਭਾਵੇਂ ਮੰਨ ਲਿਓ ਦੋ ਦੰਦ, ਉਹ ਛੋਡੀ ਇੱਛਾ।
ਦੋ ਦੰਦ ਚੱਕ ਲੈ ਬਾਈ।
ਦੋ ਦੰਦ ਬਾਈ ਕਹਿੰਦਾ ਚੱਕ ਲਏ ਨੇ ਕਰਮ ਵਾਲੇ।
ਠੀਕ ਹਾਂ। ਕੱਦ ਦੇਖ ਬਾਈ, ਵਧਣਾ ਯਾਰ ਇਹਨੇ ਕਿਹੜਾ ਹਜੇ ਕੋਈ ਉਹ ਆ ਹਨਾ।
ਹੁਣ ਮਸਤੀ ਜਿਹੜੀ ਕਰ ਰਹੀ ਹੈ ਇਸ ਟਾਈਮ ਇਹ ਬੱਚਿਆਂ ਵਾਲੀ ਕਰ ਰਹੀ ਹੈ, ਕਿਉਂਕਿ ਬੱਚਾ ਹੈਗਾ ਬਾਈ।
ਹਾਂ, ਬੱਚਿਆਂ ਲਈ ਕਰ।
ਇਹਦੇ ਮਗਰ ਵੀ ਜਿਹੜਾ ਬੱਚਾ ਆ ਗਿਆ, ਬੱਸੀ ਆ ਗਈ, ਬੱਸੀ ਵੀ ਬੜੀ ਚੰਗੀ ਆਈ ਆ।
ਹਾਂ ਹਾਂ, ਸੈਕਸਡ ਸੀਮਨ ਦੀ ਆ ਯਾਰ, ਉਹ ਅਗਲੇ ਨੇ ਤਾਂ ਦੱਸਿਆ ਸੀ ਆਪਾਂ ਨਾਂ ਨਹੀਂ ਲੈਂਦੇ ਹਨਾ, ਹੋਵੇ ਨਾ ਹੋਵੇ।
ਲੈ ਇਧਰੋਂ ਵੀ ਚੈੱਕ ਕਰ ਸਕਦਾ ਥਣਾਂ ਦਾ ਸਾਈਜ਼ ਸੂਜ਼ ਨਾ ਇੱਕ ਨੰਬਰ ਆ।
ਜਿੱਧਰੋਂ ਮਰਜ਼ੀ ਬਹਿ ਜਾ ਯਾਰ।
ਸਹੀ ਗੱਲ ਆ ਬਾਈ।
ਇਹਨੂੰ ਦਿੱਕਤ ਹੀ ਕੋਈ ਨਹੀਂ। ਲੈ ਜਿਵੇਂ ਮਰਜ਼ੀ ਬਹਿ ਜਾ ਯਾਰ, ਉਹੇ ਜਿਹਾ ਮਾਨਤਾਨ ਜ਼ਰੂਰ ਕਰ ਦਿਆਂਗੇ ਬਾਈ।
ਜੇ ਕੋਈ ਮੰਨ ਕੇ ਚਲੋ ਵੀ ਜੋੜਾ ਇਕੱਠਾ ਲਵੇ ਤਾਂ ਕੋਈ ਦਿੱਕਤ ਤਾਂ ਨਹੀਂ ਵੀ ਜੋੜੇ ਦਾ ਇਕੱਠੇ ਦਾ ਉਹ ਜਿਹਾ ਮਾਨਦਾਨ?
ਹਾਂ ਕਰ ਦਿਆਂਗੇ ਵੀਰੇ, ਕਰ ਦਿਆਂਗੇ।
ਠੀਕ ਹੈ ਵੀਰੇ। ਤੇ ਅੱਗੇ ਆ ਗਈ 4 ਨੰਬਰ।
ਇਹਦਾ ਮੁੱਲ ਦੱਸ ਦਈਏ।
ਹਾਂ, ਮੁੱਲ ਇਹਦਾ
ਮੁੱਲ ਇਹਦਾ 67,000 ਰੁਪਏ ਹੀ ਆ।
ਲੈਣ ਦੇਣੀ ਚੱਕੋ ਬਾਈ।
ਦੇਣ ਦੇਣੀ ਬਾਈ। ਹਾਂ, 66 ਦੀ ਦੇ ਦਿਆਂਗੇ ਯਾਰ, ਹੋਰ ਦੱਸ।
ਤੇ ਹੁਣ ਜਿਵੇਂ ਆ ਗਈ ਆ 4 ਨੰਬਰ ਤੇ ਫੁੱਲ ਵਜਨ ਤੇ ਵੱਡੇ ਕੱਦ ਕਾਠ ਵਾਲੀ, ਕਿਹੜਾ ਸੂਆ ਸੂੰਦੀ ਆ?
ਹਾਂ, ਇਹ ਵੀ ਬਾਈ ਆਪਾਂ ਫਾਰਮ ਚੋਂ ਲਈ ਆ, ਦੂਜੇ ਸੂਏ ਲਈ ਸੂੰਦੀ ਹੈਗੀ। ਇਹਦੀ ਆਪਣੇ ਕੋਲ ਵੀਡੀਓ ਜਿੱਥੋਂ ਆਈ ਆ ਸਾਰਾ ਡਾਟਾ ਦੇ ਦਿਆਂਗੇ।
ਠੀਕ ਹੈ।
ਇਹ ਆਪਾਂ ਨੂੰ ਦਿਖਾਉਣੀ ਨਹੀਂ ਸੀਗੀ, ਤਿਆਰ ਹੋ ਕੇ ਵੇਚਣੀ, ਪਰ ਅੱਜ ਵੀਡੀਓ ਪਾਈ ਸੀ, ਚੱਲ ਨਾਲ ਮੈਂ ਕਿਹਾ ਦਿਖਾ ਦਈਏ।
ਠੀਕ ਹੈ ਵੀਰੇ।
ਹਾਂਜੀ ਬਾਈ, ਬਾਹਲੀ ਵੱਡੀ ਵਹਿੜ ਆ ਬਾਈ, 35 ਲੀਟਰ ਦੁੱਧ ਦਿੱਤਾ ਇਹਨੇ।
ਬਾਕੀ ਬੋਦੀ ਦੇਖੋ ਨਾ ਯਾਰ, ਕਿਆ ਬਾਤ, ਬਾਹਲੀ ਵੱਡੀ ਤੇ ਫੁੱਲ ਵਜਨ ਵਾਲੀ।
ਕਹਿਣ ਵਾਲੀਆਂ ਗੱਲਾਂ ਨਹੀਂ, ਇੱਕ ਤਾਂ ਹਰੇਕ ਹੀ ਅਗਲਾ ਕਹਿ ਜਾਂਦਾ 35 40 ਹਨਾ, ਉਹ ਕੰਮ ਨਹੀਂ ਹੈਗਾ। ਜਿੱਦੇ ਨੇ ਤਿਆਰੀ ਕਰਨੀ ਆ ਚੱਡਾ ਚੁੱਡੇ ਦੇ ਬਾਹਰ ਲਾ ਤੇ।
ਬਾਕੀ ਨਾੜਾਂ ਦੱਸਦੀਆਂ ਕਿ ਨਹੀਂ, ਬਾਹਲੀਆਂ ਚੰਗੀਆਂ ਨਾੜਾਂ ਆ ਗਈਆਂ ਕਰਮ ਵਾਲੀ ਦੇ ਲੇਵੇ ਤੇ।
ਹਾਂ ਸਹੀ ਗੱਲ। ਆਹ ਦੇਖ ਲੈ ਬਾਈ,
ਤੇ ਕੱਚੀ ਪਈ ਆ। ਤੇ ਗੁਰਪ੍ਰੀਤ ਬਾਈ ਫਿਰ ਮੁੱਲ ਵੀ ਅੱਜ ਕੱਚੀਆਂ ਵਾਲਾ,
ਇਹਦਾ ਮੁੱਲ ਫੋਨ ਤੇ ਕਰਾਂਗੇ ਕੱਚੀਆਂ ਵਾਲਾ। ਕਈ ਵਾਰੀ ਅਗਲੇ ਨੇ ਤਿਆਰ ਕਰਕੇ ਵੇਚਣੇ ਬਾਈ।
ਮੁੱਲ ਫਿਰ ਜਾਇਜ਼ ਹੋਵੇ।
ਤੋਰ ਅੰਕ ਤੈਨੂੰ
ਤੋਰ ਦੇ ਬਾਈ ਲੰਮੀ। ਅੱਜ ਬਾਈ ਕਹਿੰਦਾ ਜਿਹੜਾ ਇਹਦਾ ਮੁੱਲ ਰਹੂਗਾ ਬਾਈ ਜਾਇਜ਼ ਰਹੂਗਾ, ਪਰ ਮੁੱਲ ਕਰਾਂਗੇ ਫੋਨ ਤੇ।
ਅੱਜ ਇਹਦਾ ਬਸ ਦਿਖਾਤੀ ਨਾਲ ਇੱਕ, ਸਾਰੇ ਪਸ਼ੂਆਂ ਦੀ ਦਿਖਾਉਣੀ ਨਹੀਂ ਸੀ। ਵਜਨ ਵਜੂਦ ਦੇਖ, ਗਾਂ ਫਾਰਮ ਚੋਂ ਹੀ ਲਈ ਆ, ਫਾਰਮ ਦੀ ਵੀਡੀਓ ਯਾਰ ਖੁੱਲੀ।
ਮੈਂ ਕਹਣਾ ਬਾਈ ਲੰਬਾਈ ਬਾਹਲੀ ਆ ਨਾ।
ਹਾਂ
ਸਹੀ ਗੱਲ ਆ, ਲੰਬਾਈ, ਵੇਲ, ਕਰਮ ਵਾਲੀ ਦਾ ਫੇਸ ਵਗੈਰਾ, ਕੱਦ ਕਾਠ, ਸੈਨਿਕ, ਚਮਕ, ਤੋਰਾ ਤਾਰਾ ਜਮਾ ਇੱਕ ਨੰਬਰ ਆ ਗਿਆ। ਬਾਕੀ ਨਾ ਵੈੜ ਠੀਕ ਆ, ਤੇ ਮੁੱਲ ਕੋਈ ਡਰੇ ਤਾਂ ਨਾ।
ਖੁੱਲੀ ਫਿਰਦੀ ਵਹਿੜ ਆਈ ਆ ਇਹ ਫਾਰਮ ਚੋਂ। ਅੰਕਤ ਮੋੜ ਮਹਾ ਜਮੇ ਹੀ ਨਹੀਂ, ਤੈਨੂੰ ਅੱਗੇ ਵੀ ਪਤਾ ਮੁੱਲ ਤਾਂ ਆਪਣੇ।
ਠੀਕ ਆ। ਲੈਣ ਦੇਣੀ ਹੁੰਦੇ ਆ ਮੁੱਲ ਤਾਂ ਬਾਈ ਦੇ ਅੱਗੇ ਵੀ। ਤੇ ਬਾਈ ਕਹਿੰਦਾ ਮੁੱਲ ਨਹੀਂ ਬਾਹਲਾ ਕਰਦੇ, ਬਸ ਮੌਜ ਨਾ ਵੀ ਇਹੋ ਜਿਹੇ ਰੇਟ ਹੋਣਗੇ, ਦੇਣ ਲੈਣੀ ਹੋਣਗੇ ਕਿ ਨਹੀਂ।
ਹਾਂ ਤਿਆਰ ਹੋਈ ਤਾਂ ਇਹਨੂੰ ਪਤਾ, ਤੈਨੂੰ ਪਤਾ ਜਾਂ ਗੱਲਾਂ ਕਿਤੇ ਹੋਰ ਹੀ ਹੋਣਗੀਆਂ।
ਸਾਨਾ ਵਰਗੀ ਪਈ ਆ ਕਿ ਨਹੀਂ?
ਸਾਨਾ ਵਰਗੀ ਪਈ ਆ ਬਾਈ, ਖੁੱਲੀ ਫਿਰਦੀ ਆਪਣੇ ਕੋਲੇ ਵੀਡੀਓ ਯਾਰ, ਇੱਕ ਕਹਿਣ ਵਾਲੀ ਫਾਰਮ ਵਾਲੀ ਨਹੀਂ ਹੈਗੀ।
ਸਹੀ ਗੱਲ ਆ ਬਾਈ, ਕੱਲੀ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਆਪਾਂ ਵੀਡੀਓ ਦੇਵਾਂਗੇ, ਸਭ ਕੁਝ ਅਗਲੇ ਨੂੰ ਦੱਸਾਂਗੇ।
ਸਹੀ ਗੱਲ ਆ। ਠੀਕ ਆ। ਤੇ ਅੱਗੇ
ਠੰਡੀ ਸੀਲ ਇਹ ਵੀ ਆ ਯਾਰ, ਲੈ ਹਜੇ ਕੱਚੀ ਵਹਿੜ ਆ, ਜਿਵੇਂ ਮਰਜ਼ੀ ਹਨਾ, ਕੋਈ ਦਿੱਕਤ ਹੀ ਨਹੀਂ ਯਾਰ। ਜਿੱਦੇ ਤੋਂ ਐ ਮੰਨ ਲਾ ਡਾਕਟਰ ਇਹ ਤਿਆਰ ਹੋ ਗਈ ਹਨਾ, ਫਲਾਕੇ ਤੋਂ ਹੋਈ ਆ, ਚੱਡੇ ਤੋਂ ਵਾਲ ਵੂਲ ਸਾਫ਼ ਕਰਤੇ ਗਾਂ।
ਅਸਲ ਵਿੱਚ ਬਰੀਡ ਆ ਨਾ।
ਹਾਂ ਬਰੀਡ ਆ ਬਾਈ, ਇਹ ਬਰੀਡ ਆ।
ਸਹੀ ਗੱਲ ਆ।
ਲੈ ਫੇਸ ਕੁਆਲਿਟੀ ਚੈੱਕ ਕਰਾ ਚੈੱਕ।
ਮੈਂ ਕਹਿਣਾ ਬੋਦੀ ਦਾ ਚੈੱਕ ਕਰੋ ਯਾਰ, ਬੜੀ ਕਮਾਲ ਦੀ ਆ ਗਈ।
ਹਾਂ
ਸਹੀ ਗੱਲ ਆ ਬਾਈ। ਤੇ ਅੱਗੇ ਇਧਰੋਂ ਬਾਈ 5 ਨੰਬਰ ਤੇ ਜਰਸੀ ਨਗੀਨਾ
ਹਾਂ ਇਹ ਬਾਕੀ ਪੰਜਾਬ ਵਾਲੀ ਜਰਸੀ, ਇਹ ਵੀ ਨਗੀਨਾ ਹੀ ਆ, ਫੁੱਲ ਵੱਡੀ ਬਾਈ।
ਫੁੱਲ ਵੱਡੀ ਹੈ ਨਾ, ਕੋਈ ਵੀਰ ਛੋਟੀ ਜਿਹੀ ਮੰਨ ਕੇ ਤਾਂ ਨਾ।
ਹਾਂ ਇਹ ਕਹਿ ਨਹੀਂ ਜਰਸੀਆਂ ਨਿੱਕੀਆਂ ਨਿੱਕੀਆਂ ਜਿਹੀਆਂ ਹੁੰਦੀਆਂ ਨੇ ਹਨਾ, ਪੂਰੀ ਠੰਡੀ ਸੀਲ ਆ, ਇਹ ਮਾੜੀ ਜਿਹੀ ਡਰਦੀ ਹੈਗੀ, ਕੈਮਰੇ ਕਰਕੇ ਕਰਦੀ ਆ ਲੈ।
ਸਹੀ ਗੱਲ ਆ, ਥੋੜਾ ਜਿਹਾ ਡਰਦੀ ਆ।
ਪੂਰੀ ਫੁੱਲ ਝੋਲ ਪਈ ਆ,
ਮੈਂ ਕਹਣਾ ਸਾਰੀਆਂ ਬਲਡਲਾਂ ਕੱਢੂਗੀ ਫੇਰ ਜਾ ਕੇ ਕਿਤੇ ਕਰਮਾਂ ਵਾਲੀਆਂ ਸੂਣਾਗਾ।
ਬਣ ਕੇ ਸੋਣਾ ਬੈਠ ਨੇ, ਹਫਤੇ ਦੀ ਕੱਚੀ ਆ। ਥਣ ਵਣ ਦੇਖ ਡਾਕਟਰ ਇਹਦਾ।
ਬਾਕੀ ਯਾਰ ਪਈ ਬਾਹਲੀ ਚੰਗੀ ਆ ਨਾ, ਗੋਲ ਮਟੋਲ ਪਈ ਆ ਲੈ।
ਹਾਂ, ਚਮਕ ਚਮਕ ਦਾ ਦੇਖ ਕਿੰਨੀ ਹੈਗੀ,
ਚਮਕ ਦਮਕ, ਥਣਾਂ ਦਾ ਸਾਈਜ਼ ਵੀ ਇੱਕ ਨੰਬਰ, ਫੇਸ ਬਿਊਟੀ, ਕੰਨ ਛੋਟਾ, ਸਮੀ ਪਲੀ ਪੂਰੀ ਆ ਗਈ।
ਪੂਰੀ ਆ। ਹਾਂ, ਤੋਰਾਂ ਕਿਤੇ ਨੂੰ।
ਤੇ ਤੋਰੀ ਬਾਈ ਇਹਨੂੰ ਵੀ ਆਪਾਂ ਦਿਖਾਈ ਦਈਏ ਤੋਰ ਕੇ। ਕਿੰਨੇ ਦਿਨਾਂ ਦੀ ਕੱਚੀ ਆ ਗਈ ਬਾਈ?
ਇਹ ਲੈ ਜੂ ਬਾਈ ਹਫਤਾ।
ਕਿੰਨਾ ਕੁ ਦੁੱਧ ਕੱਢਿਆ ਹੋਇਆ ਇਹਦਾ?
ਦੁੱਧ ਇਹਨੇ ਬਾਈ ਬਾਹਲਾ ਨਹੀਂ, ਆਪਾਂ ਕਹਿੰਦੇ 18 ਤੋਂ 20 ਲੀਟਰ ਦੁੱਧ ਦਿੱਤਾ।
ਤੇ ਉਹਨੇ ਕਿੰਨਾ ਕੁ ਦਿੱਤਾ ਉਹ ਪਰਲੀ, ਉਹ ਜਿਹੜੀ ਆਪਾਂ ਪਹਿਲਾਂ ਦਿਖਾਈ ਆ ਕਾਲੇ ਰੰਗ ਦੀ ਵਹਿੜੇ?
ਕਿਹੜੀ ਨੇ ਬਾਈ? ਆਹਾ ਫਾਰਮ ਵਾਲੀ ਗਾ। ਇਹਨੇ ਤਾਂ ਬਾਈ 35 ਲੀਟਰ ਤੋਂ ਸਟਾਰਟ ਹੁਆ ਵਾਰੀ ਵੀ, ਪਿਛਲੀ ਵਾਰ ਵੀ 35 ਲੀਟਰ ਹੀ ਦਿੱਤਾ।
ਠੀਕ ਆ ਵੀਰੇ।
ਆਹ ਪਤਾ 40 ਚੂਲੀ ਦੀਆਂ ਆਸਾਂ ਨੇ ਤੇ ਉੱਤੇ, ਜਿਵੇਂ ਠੰਡ ਚ ਹੈਗੀ ਨਾ।
ਤੇ ਬਾਕੀ ਨਾ ਯਾਰ ਜੇ ਹੁਣ ਇਹਦੇ ਤੋਰੇ ਤਾਰੇ ਦੀ ਗੱਲ ਕਰੀਏ, ਘੋੜੀਆਂ ਵਾਂਗੂ ਚੱਲਦੀ ਆ ਨਾ।
ਮੋੜਲਾ ਮੋੜਲਾ ਜਮਾ ਬਾਈ, ਮਹਾ ਫੁੱਲ ਰਾਜੀ, ਚਮਕ, ਥਣ ਵਣ, ਫੇਸ ਕੁਆਲਿਟੀ ਦੇਖੀ, ਇਹ ਪੰਜਾਬ ਵਾਲੀ ਆ, ਦੇਖ ਜ਼ੋਰ ਵਾਲੀ ਆ।
ਸਹੀ ਗੱਲ ਆ। ਲੈ ਫੇਸ ਦੇਖੋ, ਅਸਲ ਵਿੱਚ ਜ਼ੋਰ ਵਾਲੀ ਆ।
ਹਾਂ
ਜ਼ੋਰ ਤੇ ਜਿੰਦ ਦੀ ਗੱਲ ਕਰੀਏ, ਜਿੰਦ ਜਾਨ ਵਾਲੀ ਕਹਿ ਸਕਦੇ ਆ, ਕਿਉਂਕਿ ਬਾਈ ਹਜੇ ਨਾ ਇਹ ਪਈ ਆ ਕੱਚੀ।
ਹਾਂ,
ਤੇ ਮੁੱਲ ਇਹਦਾ ਫਿਰ ਫੋਨ ਤੇ
ਹਫਤੇ ਦੀ ਕੱਚੀ ਆ, ਕਰ ਦਿੰਨੇ ਆ, ਕੋਈ ਡਿੱਕਾ ਨਹੀਂ ਆਪਣੇ ਕਿਹੜਾ ਮੁੱਲ ਕੋਈ ਡਰਾਉਣ ਵਾਲੇ ਹੁੰਦੇ ਨੇ।
ਕਿੰਨਾ
60,000 ਰੁਪਏ ਦੀ ਦੇ ਦਿਆਂਗੇ ਟੋਟਲ ਬਾਈ।
ਟੋਟਲੀ?
ਹਾਂ, ਜਿੱਦੇ ਤਿਆਰ ਹੋ ਗਈ ਬਾਈ ਉਹਦੇ ਦਾ ਮੁੱਲ ਹੋਰ ਆ।
ਚੱਕੋ ਮਾਨ ਤਾਨ ਆਏ ਨੂੰ ਤੇ ਮਾਨ ਤਾਨ ਗੁਰਪ੍ਰੀਤ ਆਏ ਨੂੰ।
ਮਾਨਦਾਨ ਫੁੱਲ ਬਾਈ।
ਠੀਕ ਆ, ਮਾਨ ਤਾਨ ਬਾਈ ਕਹਿੰਦਾ ਫੁੱਲ ਕਰ ਦਿਆਂਗੇ ਆਏ ਕਿ ਨੂੰ, ਖੁਸ਼ ਕਰਕੇ ਤੋਰੋਂਗੇ ਜਿਹੜਾ ਆਊਗਾ।
ਹਾਂ, ਜਮਾ ਜਮਾ ਜਮਾ, ਤੈਨੂੰ ਪਤਾ ਤਾਂ ਹੈ।
ਠੀਕ ਹੈ ਬਾਈ। ਤੇ ਅੱਗੇ ਲਾਸਟ ਤੇ ਝੋਟੀ ਹੈਗੀ।
ਹਾਂ, ਇਹ ਵੀ ਨਗੀਨਾ ਹੀ ਆ ਇੱਕ।
ਪਹਿਲਾਂ ਤਾਂ ਯਾਰ ਗੱਲ ਕਰੀਏ ਤੇ ਫੇਸ ਦੀ ਬੜਾ ਪਿਆਰਾ ਹਨਾ।
ਹਾਂਜੀ ਬਾਈ, ਹਾਂਜੀ,
ਪਲੂਣ ਹੁੰਦੀ ਆ ਨਾ।
ਪਲੂਣ ਹੁੰਦੀ ਆ ਬਾਈ। ਹਾਂ, ਇਹ ਕੱਚੀ ਬਾਈ ਆ ਲੈ ਜੂ 5 ਤੋਂ 7 ਦਿਨ।
ਕਿੰਨੇ ਦਿਨਾਂ ਦੀ ਕੱਚੀ? ਮੈਨੂੰ ਲੱਗਦਾ ਲੇਵਾ ਇਹਨਾਂ ਵਰਗੀ ਲੈ ਕੇ ਸੂਗੀ ਨਾ।
ਹਾਂ, ਗਾਈਆਂ ਵਾਲਾ ਹੀ ਲੈਵਲ ਲਾਉਣਾ ਇਹਨੇ ਵੀ। ਹਾਂ, ਹਜੇ ਤਿਆਰੀ
ਸਹੀ ਗੱਲ ਆ, ਗਾਵਾਂ ਵਾਲਾ ਲੇਵਾ ਇਹਨੇ ਲਾਉਣਾ। ਤੇ ਪਤਲੇ ਪਿੰਡੇ ਦੀ, ਚਮਕ ਦਮਕ ਫੁੱਲ, ਕਾਲੀ ਸਾਹ ਪਈ ਆ ਬਾਈ। ਤੇ ਥਣਾਂ ਦਾ ਗੈਪ ਗੂਪ ਆਪਾਂ ਚੈੱਕ ਕਰਵਾ ਲਿਆ।
ਗਾੜੀ ਪਸਾੜੀ ਦੀ ਯਾਰ ਬਾਹਲੀ ਓਕੇ ਆ, ਮੈਂ ਉਨੀ ਮੂਹਰੋਂ ਆ ਉਨੀ ਮਗਰੋਂ ਆਂਗੇ। ਇਹ ਥੋੜਾ ਜਿਹਾ ਕੈਮਰੇ ਦਾ ਕਰਦੀ ਆ, ਡਰਦੀ ਹੈਗੀ।
ਸਹੀ ਗੱਲ ਆ, ਡਰਦੀ ਆ।
ਰਾਜੀ ਦੇਖ ਲੈ ਮੈਂ ਪਲੀ ਕਿੰਨੀ ਹੈਗੀ।
ਬਾਕੀ ਫੇਸ ਬਿਊਟੀ ਦੀ ਗੱਲ ਕਰੀਏ, ਸਿੰਗਾਂ ਦੀ ਕੁਆਲਿਟੀ ਵੀ ਬਹੁਤ ਚੰਗੀ ਆ ਗਈ। ਖੋਲ ਦੇ ਬਾਈ, ਤੋਰ ਦੇ ਨਾਲ।
ਹਾਂ, ਵਧੀਆ ਮੋੜ ਗਈ ਬਾਈ ਸਿੰਘ ਤਾਂ, ਤੋਰ ਕੇ ਦਿਖਾ ਦੇ ਇਹਨੂੰ ਯਾਰ। ਇੰਨੀ ਕੁ ਉਮੀਦ ਕਰਦੇ ਆ 12 ਲੀਟਰ ਤੋਂ ਸਟਾਰਟ ਹੋਊ ਝੋਟੀ, ਇੰਨਾ ਪਤਾ ਆਪਾਂ ਨੂੰ।
ਠੀਕ ਆ।
ਹਾਂ, ਚੀਜ਼ ਆਪਾਂ ਨੂੰ ਦੱਸ ਹੀ ਦਿੰਦੀਆਂ ਨੇ।
ਬਾਕੀ ਯਾਰ ਨਾ ਗੱਲ ਕਰੀਏ ਚਮਕ ਦਮਕ ਦੀ, ਚੜਾਈ ਦੇਖੋ ਪਿੱਠ ਪੁੜੇ ਦੀ ਵੀ।
ਹਾਂ, 14 ਨਹੀਂ ਕਹਿੰਦੇ ਆਪਾਂ, 15 ਨਹੀਂ ਕਹਿੰਦੇ ਹਨਾ, 12 13 ਲੀਟਰ ਦੁੱਧ ਝੋਟੀ ਖੁੱਲਾ ਹੋਊ। ਦੇਖ ਬਾਈ, ਤੁਰਦੀਆਂ ਨਾ ਭਲਵਾਨਾਂ ਵਾਂਗੂ।
ਮੈਂ ਕਹਣਾ ਕਿਆ ਬਾਤ ਆ ਯਾਰ, ਅਸਲ ਵਿੱਚ ਕੁਆਲਿਟੀ ਵਾਲੀ ਜੇ ਗੱਲ ਕਰੀਏ ਨਾ ਝੋਟੀ।
ਦੇਖ ਹੁਣ ਕਰਾ ਦੇ ਲੇਵਾ ਚੱਕਰ,
ਚੈੱਕ ਕਰੋ। ਤੇ ਦਿਨ ਹਜੇ ਲੈਂਦੀ ਆ ਬਾਈ, ਇਹਨੇ ਬਹੁਤ ਸੋਹਣਾ ਹਵਾਨਾ ਕਰਮ ਵਾਲੀ ਨੇ ਤਿਆਰ ਕਰਨਾਗਾ।
ਲੈ ਜਾ, ਦਿਨ ਲੈ ਜੂ ਬਾਈ 5 ਤੋਂ 7 ਦਿਨ।
ਤੇ ਮੁੱਲ ਇਹਦਾ
ਮੁੱਲ ਇਹ ਦੇ ਦਿਆਂਗੇ ਯਾਰ, ਅੱਜ ਦਾ ਮੁੱਲ ਇਹਦਾ 1.15 ਦੀ।
1.15 ਦੀ, ਜਿੱਦੇ ਹੋ ਗਈ ਤਿਆਰ ਉਹਦੇ।
ਹਾਂ, ਦੇ ਉਹਦੇ ਮੁੱਲ ਹੋਰ ਕੱਢਾਂਗੇ।
ਠੀਕ ਆ, ਅੱਜ ਕੱਚੀ, ਅੱਜ ਕੱਚੀਆਂ ਵਾਲਾ ਮੁੱਲ, ਜਿੱਦੇ ਹੋ ਗਈ ਤਿਆਰ ਉਹਦੇ ਬਾਈ ਕਹਿੰਦਾ ਮੁੱਲ ਫਿਰ ਉਹੋ ਜਿਹਾ ਕਰਾਂਗੇ ਬਾਈ।
ਹਾਂ ਹਾਂ।
ਤੇ ਨਗ ਨਾ ਆਪਾਂ ਬਾਈ ਦੇ ਤੁਹਾਨੂੰ ਸੇ ਦਿਖਾਤੇ, ਜੇ ਕਿਸੇ ਵੀ ਵੀਰ ਨੂੰ ਨਾ ਸਿਆਂ ਚੋਂ ਕੋਈ ਵੀ ਨਗ ਆਵੇ ਪਸੰਦ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।